ਐਦਾਂ ਦੇ ਸੂਟ ਸ਼ਿਮਰ ਦੇ, ਜਿੰਮੀ ਚੂ ਦੇ, ਜਿਹੜੇ ਬਾਜ਼ਾਰਾਂ 'ਚ 600 700 ਰੁਪਏ ਆ, ਆ ਬਾਬੇ ਦੀ ਹੱਟੀ ਵਾਲੇ ਆ ਚੱਕੋ 150 ਰੁਪਏ।
ਹਾਂਜੀ, ਸ਼ਗਨ ਵਾਲਾ ਸੂਟ ਦੇ ਦਿਓ ਕੋਈ 150 ਚ। 500, 700, 800 ਦਾ ਸੂਟ 150 ਚ।
ਇਹਨੂੰ ਕਹਿੰਦਾ ਸ਼ਿਮਰ ਦੇ ਹੈਵੀ ਸੂਟ, ਜਿਹੜੇ ਬਾਜ਼ਾਰ 'ਚ 1000 1200 ਹੈ।
ਹਾਂਜੀ ਹਾਂਜੀ ਹਾਂਜੀ।
ਇੱਕ ਸੂਟ ਨਹੀਂ ਦਾਂਗਾ, ਟਰੱਕਾਂ ਦੇ ਟਰੱਕ ਦਾਂਗਾ, ਬੰਡਲਾਂ ਦੇ ਬੰਡਲ ਦਾਂਗਾ, 250 250 ਰੁਪਏ। 12 1200 ਦਾ ਸੂਟ 250 250 ਰੁਪਏ, 250 250 ਰੁਪਏ।
ਆਹ ਦੇਖੋ 250 ਦੇ ਵਿੱਚ ਦੁਪੱਟਾ।
ਆਹ ਦੇਖੋ ਮੋਤੀਆਂ ਵਾਲਾ ਸੂਟ ਹੈਂਡ ਵਰਕ ਦਾ, ਆ ਵੀ ਲੈ ਜਾਓ ਕਾਲਾ ਸੂਟ 250 ਰੁਪਏ। 1 ਰੁਪਏ ਦਾ ਘਾਟਾ ਨਹੀਂ, ਮੌਕਾ ਇਹੀ ਆ, ਦੁਕਾਨ ਬੰਦ ਕਰਕੇ ਨਵੀਂ ਖੋਲਣੀ ਹੈ, ਲੈ ਜਾਓ ਕੱਪੜਾ।
ਓਏ ਹੋਏ ਹੋਏ, ਆਹ ਦੇਖੋ ਹਜ਼ਾਰ ਹਜ਼ਾਰ ਵਾਲੇ ਸੂਟ 350 ਚ। ਚੱਕੋ ਚੱਕੋ ਚੱਕੋ, ਭਰ ਲਓ ਝੋਲਾ, ਉਧਰ ਦੇਖੋ।
ਇੱਕ ਤੋਂ ਇੱਕ ਹੀ ਹੈ। 12 1200 ਦਾ ਸੂਟ ਆ ਚੱਕੋ 4-400 ਰੁਪਏ। ਆ ਲਓ ਜੀ
ਲਓ, ਬਾਜ਼ਾਰ 'ਚ 1200 ਦਾ ਇੱਕ, ਇੱਥੇ 1200 ਦੇ ਤਿੰਨ। ਦੇਖੋ ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ ਬਹੁਤ ਵੱਡੇ ਫਾਇਦੇ ਬਾਬੇ ਦੀ ਹੱਟੀ ਨੇ ਕਰਨੇ ਆ।
5-500 ਰੁਪਏ,
4 ਦਿਨ ਦੇ ਵਿੱਚ ਕਰੋੜਾਂ ਦਾ ਕੱਪੜਾ ਫ੍ਰੀ ਦੇ ਭਾਅ ਦੇ ਦੇਣਾ।
5-500 ਰੁਪਏ। ਸੁਪਰ ਤੋਂ ਉੱਪਰ ਦੇ ਆਰਟੀਕਲ ਆ ਦੇਖੋ, ਸੀਕਵੈਂਸ ਦਾ ਕੰਮ, 1195 ਦਾ ਸੂਟ ਆ ਚੱਕੋ 5-500 ਰੁਪਏ ਕਰਤਾ ਜੀ। ਬਾਜ਼ਾਰ 'ਚ ਇਹੀ ਸੂਟ 800 1000। ਆ ਦੁਪੱਟਾ ਨਾਲ ਡਿਜ਼ਾਈਨ ਹੋਰ ਵੀ ਮਿਲ ਜਾਣਗੇ, ਜਿਹੜਾ ਮਰਜ਼ੀ ਸੂਟ ਲਓ 333 ਰੁਪਏ ਲਾ ਲਓ ਭਾਜੀ, ਜਿੰਨਾ ਮਰਜ਼ੀ।
ਆਹ ਚੈੱਕ ਕਰ ਲਓ ਸੂਟਾ, ਦੇਖੋ 1000, 1100, 1200, ਪਰ ਇੱਥੇ 1000 ਦੇ ਤਿੰਨ 333 ਰੁਪਏ ਚ।
ਐਦਾਂ ਦੇ
ਚਲੋ ਜੀ, ਆਹ ਦੇਖੋ ਬਣ ਰਹੀ ਬਾਬੇ ਦੀ ਹੱਟੀ। ਓਏ ਇਹ ਤਾਂ ਦੱਸ ਦਿਓ ਹੁਣ ਕੰਮ ਰਹਿ ਕਿੰਨਾ ਗਿਆ ਇੱਥੇ ਆਪਣੇ। ਪੌੜੀ ਬਣ ਗਈ, ਪੱਥਰ ਲੱਗ ਗਿਆ, ਉੱਪਰ ਲੱਗ ਗਿਆ ਸ਼ੀਸ਼ਾ, ਉਹ ਬਣਦੀ ਤੁਹਾਡੀ ਰਸੋਈ, ਤੁਹਾਨੂੰ ਚਾਹ ਪਾਣੀ ਲਈ ਪੂਰਾ ਪ੍ਰਬੰਧ। ਤੇ ਮਤਲਬ ਦਿਨ ਥੋੜੇ ਹੁਣ ਬਾਬੇ ਦੀ ਹੱਟੀ Jamsher Khas ਆ ਜਾਓ, ਕਰੋੜਾਂ ਦਾ ਕੱਪੜਾ ਲਟਾਉਣਾ ਲਟਾਉਣਾ ਚੱਕ ਕੇ ਲੈ ਜਾਓ।
ਫ੍ਰੀ ਦੇ ਭਾਅ ਦੇ।
ਉਹ ਬਾਬਾ ਜੀ ਕਮਾਈ ਜਾਂਦੇ, ਦੁਕਾਨ ਵੀ ਦਿਖਾ ਦੀ, ਭੁੱਖ ਲੱਗੀ ਆ ਹੁਣ ਕੋਈ ਖਾ ਪੜਾ ਵੀ ਲਿਓ।
ਕੋਈ
ਆਹ ਦੇਖੋ ਲੁਧਿਆਣੇ ਦਾ ਕੈਂਗ ਆ, ਕੈਂਗ ਕਹਿੰਦਾ ਬਾਬੇ ਦੇ ਨਾਲ ਖੜ ਗਏ ਤੇ ਖੜ ਗਏ ਆ, ਅੜ ਗਏ ਆ ਤੇ ਅੜ ਗਏ। ਬਾਬਾ ਜੀ ਡਰਾਈਵ ਥਰੂ ਲੈ ਲੈਣਾ ਸੀ ਮੈਂ ਕਹਿੰਦਾ।
ਓ ਯਾਰ ਬਹਿ ਕੇ ਖਾਂਦੇ ਆ 10 ਮਿੰਟ, ਸਵੇਰ ਤੋਂ ਸ਼ਾਮ ਤੱਕ ਦੌੜਾਂ ਹੀ ਲੱਗੀਆਂ ਰਹਿੰਦੀਆਂ। ਤਾਂ
ਆਹ ਦੇਖੋ ਲੋਕਾਂ ਨੇ ਮਾਲ ਕੱਢ ਲਿਆ, ਏਦਾਂ ਹੀ ਝੋਲੇ ਭਰ ਭਰ ਲਈ ਜਾ ਰਹੇ ਲੋਕ, ਕਿਉਂਕਿ ਲੋਕਾਂ ਨੂੰ ਪਤਾ ਫਾਇਦਾ ਹੋਣਾ।
15 15 16 ਸੂਟ 695 ਰੁਪਏ ਲੈ ਜਾਓ।
ਅੱਛਾ, 695 ਦੇ ਦੇਣਾ ਤੁਸੀਂ।
ਆ
5-5 ਹਜ਼ਾਰ ਵਾਲੇ ਵੈਡਿੰਗ ਸੂਟ 15-1500 ਦੇ ਵਿੱਚ।
ਐਦਾਂ ਦੇ ਸੂਟ, ਐਦਾਂ ਦੇ ਦੁਪੱਟੇ ਫੁੱਲ ਪਿਓਰ ਕਰੇਬ ਨਾਲ।
ਹਾਂਜੀ
ਦੁਕਾਨ 'ਚ ਮਾਲ ਭਾਜੀ ਬਹੁਤ ਹੈ, ਖਾਲੀ ਕਰਨੇ ਆ। ਬੰਡਲ ਦੇਖੋ, ਇੱਧਰ ਦੇਖੋ ਭਾਜੀ, ਆ ਲਓ, ਆਹ ਦੇਖੋ ਪਾਰਸਲ।
ਹਾਂਜੀ ਹਾਂਜੀ। ਉਹ ਲੈ ਜਾਓ ਲੈ ਜਾਓ ਲੈ ਜਾਓ, ਬਾਬੇ ਨੂੰ ਲੁੱਟ ਕੇ ਲੈ ਜਾਓ। ਬਾਬੇ ਦੀ ਹੱਟੀ ਹੋਣ ਲੱਗੀ ਬੰਦ, ਕਰੋੜਾਂ ਦਾ ਕੱਪੜਾ ਫ੍ਰੀ ਦੇ ਪਾ। ਸਾਰੇ ਬਾਜ਼ਾਰ ਬੈਠੇ ਵਿਹਲੇ, ਬਾਬੇ ਦੀ ਹੱਟੀ ਤੇ ਸਵੇਰੇ 9 ਵਜੇ ਲੱਗੇ ਮੇਲੇ। ਕਹਿੰਦੇ 500 ਦਾ ਸੂਟ 150 ਹੀ ਦੇਣਾ ਅੱਜ।
ਐਦਾਂ ਦੇ ਸੂਟ ਸ਼ਿਮਰ ਦੇ, ਜਿੰਮੀ ਚੂ ਦੇ, ਜਿਹੜੇ ਬਾਜ਼ਾਰਾਂ 'ਚ 600 700 ਰੁਪਏ ਆ, ਆ ਬਾਬੇ ਦੀ ਹੱਟੀ ਵਾਲੇ ਆ ਚੱਕੋ 150 ਰੁਪਏ,
ਹਾਂਜੀ, ਸੋ 5-500 ਵਾਲੇ ਸੂਟ ਬਾਜ਼ਾਰ 'ਚ ਬਾਬੇ ਦੀ ਹੱਟੀ ਨੇ ਕਰਤੇ 150-150 ਚ।
ਚੱਕੋ 150 ਰੁਪਏ, ਚੱਕ ਲਓ 150 ਰੁਪਏ।
ਦੇਖੋ ਫੋਟੋਆਂ ਬੁਟੀਕਾਂ ਸੂਟ 150-150 ਚ, 500 ਵਾਲਾ।
ਪੂਰੀ ਦੀ ਪੂਰੀ ਦੁਕਾਨ ਖਾਲੀ ਕਰ ਰਹੇ ਆ 150 ਰੁਪਏ ਭਾਜੀ।
ਸੋ ਲੈ ਜਾਓ, ਦਿਨ ਬਹੁਤ ਥੋੜੇ ਆ।
ਇੱਕ ਤੋਂ ਇੱਕ ਹੈਵੀ ਦਾ ਹੈਵੀ ਸੂਟ 150 ਰੁਪਏ ਭਾਜੀ।
ਸੋ ਲੈ ਜਾਓ, ਨਾਲ ਦੀ ਨਾਲ ਦੇਈ ਜਾਂਦੇ ਆ।
ਲੈ ਜਾ ਬਾਬੇ ਦੀ ਹੱਟੀ ਦੇ ਕੱਪੜਾ 150 ਰੁਪਏ ਚ ਭਾਜੀ। ਆ ਚੱਕੋ ਜੀ,
ਸੋ ਆਹ ਤੁਸੀਂ ਚੈੱਕ ਕਰ ਲਓ, ਸ਼ਗਨ ਵਾਲਾ ਸੂਟ ਦੇ ਦਿਓ ਕੋਈ 150 ਚ, 500, 700, 800 ਦਾ ਸੂਟ 150 ਚ। ਆਹ ਲਓ ਜੀ,
ਆਹ ਦੇਖੋ ਸੂਟ ਇਹਨੂੰ ਕਹਿੰਦਾ ਸ਼ਿਮਰ ਦੇ ਹੈਵੀ ਸੂਟ, ਜਿਹੜੇ ਬਾਜ਼ਾਰ 'ਚ 1000 1200 ਹੈ।
ਹਾਂਜੀ ਹਾਂਜੀ ਹਾਂਜੀ।
ਇੱਕ ਸੂਟ ਨਹੀਂ ਦਾਂਗਾ, ਟਰੱਕਾਂ ਦੇ ਟਰੱਕ ਦਾਂਗਾ, ਬੰਡਲਾਂ ਦੇ ਬੰਡਲ ਦਾਂਗਾ, 250 250 ਰੁਪਏ।
ਆ ਲੋ, 250 ਦੇ ਵਿੱਚ ਸੂਟ ਕਰਤਾ।
ਆਹ ਚੱਕੋ, ਆਹ ਲੋ ਭਾਜੀ,
ਚੱਕੋ ਬਾਬਾ ਜੀ, ਆ ਲੋ ਬਾਬਾ ਜੀ, ਹਜ਼ਾਰ ਹਜ਼ਾਰ ਵਾਲੇ ਸੂਟ 1000 ਦੇ ਚਾਰ, 250 250 ਚ, 250 250 ਚ ਕਰਦੇ, 250 250 ਚ।
ਆਹ ਚੱਕੋ 1000 ਦੇ ਚਾਰ ਭਾਜੀ। ਆਹ ਜਿੰਨੇ ਮਰਜ਼ੀ ਲਓ, 250 250 ਰੁਪਏ।
ਆਹ ਦੇਖੋ, 250 250 ਦੇ ਵਿੱਚ ਕਰਦੇ, ਲੈ ਜਾਓ।
ਇੱਧਰ ਦੇਖੋ ਭਾਜੀ, ਇਹਨੂੰ ਕਹਿੰਦੇ ਆ ਬ੍ਰਾਂਡਡ 12 1200 ਦਾ ਸੂਟ। ਚੱਕੋ 250 250 ਰੁਪਏ,
ਆਹ ਦੇਖੋ, ਜਿਹਨੇ ਨਵਾਂ ਕੰਮ ਸ਼ੁਰੂ ਕਰਨਾ, ਰੀਸੇਲਰ, ਦੁਕਾਨਦਾਰ, ਸਾਰਿਆਂ ਦੇ ਫਾਇਦੇ।
250 250 ਰੁਪਏ ਭਾਜੀ, 250 250 ਰੁਪਏ। ਚੱਕੋ ਭੈਣ ਜੀ ਚੱਕੋ।
ਉਹ ਲਿਆ ਬਈ, ਲਿਆ ਲਿਆ, ਆ ਲੋ, ਆ ਲੋ, ਚੱਕੋ ਚੱਕੋ।
ਆਹ ਵੇਖੋ, ਆਹ ਲੋ, ਇੱਧਰ ਦੇਖੋ ਇੱਧਰ, 12 1200 ਦਾ ਸੂਟ 250 250 ਰੁਪਏ, 250 250 ਰੁਪਏ।
ਆਹ ਦੇਖੋ, 250 ਦੇ ਵਿੱਚ ਦੁਪੱਟੇ ਹੈਵੀ, ਸੂਟ ਹੈਵੀ, 250 250 ਦੇ ਵਿੱਚ।
ਚੱਕੀ ਚੱਲੋ 250 250 ਰੁਪਏ, ਟਰੱਕ ਭਰ ਕੇ ਲੈ ਜਾਓ ਬਜਾਜੀ 250 250 ਰੁਪਏ। ਇੱਕ ਤੋਂ ਇੱਕ ਡਿਜ਼ਾਈਨ, ਇਹਨੂੰ ਕਹਿੰਦੇ ਹੈਂਡ ਵਰਕ। ਆਹ ਦੇਖੋ ਮੋਤੀਆਂ ਵਾਲਾ ਸੂਟ ਹੈਂਡ ਵਰਕ ਦਾ, ਆਹ ਵੀ ਲੈ ਜਾਓ ਕਾਲਾ ਸੂਟ 250 ਰੁਪਏ, ਕਾਲਾ ਸੂਟ 250 ਰੁਪਏ।
ਆਹ ਦੇਖੋ, 250 ਦੇ ਵਿੱਚ ਬਲੈਕ ਸੂਟ 250 ਦੇ ਵਿੱਚ।
ਆਹ ਚੱਕੋ 250 250 ਰੁਪਏ। ਲੈ ਜਾਓ, ਦੁਕਾਨ ਖਾਲੀ ਕਰ ਰਹੇ ਆ, ਲੈ ਜਾਓ।
ਦੇਖੋ, ਕਰੋੜਾਂ ਦਾ ਕੱਪੜਾ ਫ੍ਰੀ ਦਾ ਪਾ ਵੰਡੀ ਜਾਂਦਾ ਬਾਬਾ, ਫ੍ਰੀ ਦੇ ਪਾ।
1 ਰੁਪਏ ਦਾ ਘਾਟਾ ਨਹੀਂ, ਮੌਕਾ ਇਹੀ ਆ, ਦੁਕਾਨ ਬੰਦ ਕਰਕੇ ਨਵੀਂ ਖੋਲਣੀ ਆ, ਲੈ ਜਾਓ ਕੱਪੜਾ।
ਆਹ ਦੇਖੋ, ਹੈਵੀ ਹੈਵੀ ਚੀਜ਼ਾਂ, ਰੱਖੜੀ ਤੇ ਸ਼ਾਪਿੰਗ ਕਰਨੀ ਆ, ਵਿਆਹ ਸ਼ਾਦੀ, ਦਾਜਬਰੀ, ਸਾਰਿਆਂ ਦੇ ਵੱਡੇ ਫਾਇਦੇ।
ਉਹ ਬਾਜ਼ਾਰ 'ਚ 1200, ਇੱਥੇ 250। ਆ ਲੋ, ਆ ਚੱਕੋ 250।
ਲੈ ਜਾਓ, ਲੈ ਲੁੱਟ ਲਓ ਬਾਬਾ, ਲੁੱਟ ਲਓ।
ਉਹ ਮੈਂ ਕਿਹਾ ਆ ਲੋ ਜੀ 250 250 ਰੁਪਏ। ਆਹ ਦੇਖੋ, ਇਹਨੂੰ ਕਹਿੰਦੇ ਸੂਟ 250 250 ਰੁਪਏ।
ਆਹ ਦੇਖੋ, ਚੱਕੋ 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 ਚੱਕੋ, 250 250।
ਵੱਡਾ ਫੇਰਾ, ਵੱਡਾ ਧਮਾਕਾ, ਪਟਿਆਲਾ ਸਲਵਾਰ, ਗਿਜ਼ਾ ਕੋਟਨ ਦਾ ਸੂਟ 795 ਰੁਪਏ ਦਾ ਸੂਟ, ਇੱਕ ਨਾਲ ਇੱਕ ਫ੍ਰੀ, 700 ਦੇ ਦੋ।
ਹਾਂਜੀ,
ਆ ਲੋ,
ਮਤਲਬ 350 ਰੁਪਏ ਸੂਟ, ਬਾਜ਼ਾਰ ਦਾ ਰੇਟ 700, ਇੱਥੇ 700 ਦੇ ਦੋ, 350 ਦੇ ਵਿੱਚ।
ਆ ਲੋ ਚੱਕੋ ਜੀ, ਆ ਚੱਕੋ ਜੀ, ਆ ਚੱਕੋ ਜੀ, ਆ ਲੋ ਜੀ 350 ਰੁਪਏ।
ਆਹ ਦੇਖੋ, ਫੋਟੋਆਂ ਵਾਲੇ ਸੂਟ, ਬੁਟੀਕ ਵਾਲੇ, ਮਾਡਰਨ ਵਾਲੇ, 350 ਚ, 350 ਚ, 700 ਦੇ ਦੋ, 700 ਦੇ ਦੋ।
ਆ ਲੋ ਜੀ, ਲੋ ਜਿੰਨਾ ਮਰਜ਼ੀ ਲੋ, ਪੂਰੀ ਦੁਕਾਨ ਖਾਲੀ ਕਰਦੇ ਮੈਂ ਭਾਜੀ। ਆਹ ਦੇਖੋ ਸੋਹਣੀ ਕੁੜੀ ਬ੍ਰਾਂਡ ਭਾਜੀ, ਸੋਹਣੀ ਕੁੜੀ ਬ੍ਰਾਂਡ।
ਹਾਂਜੀ,
ਆ ਲੋ, ਚੁੰਨੀ ਆਊਗੀ ਫੁੱਲ ਪਿਓਰ ਦੀ, ਦੁਪੱਟਾ ਨਾਲ ਪਿਓਰ ਮਸਲੀਨ ਦਾ ਸੂਟ ਭਾਜੀ।
1000 ਰੁਪਏ ਦਾ।
ਆ ਲੋ, ਇਹ ਵੀ 350 ਕਰਤਾ ਜੀ।
ਓਏ ਹੋਏ ਹੋਏ, ਆਹ ਦੇਖੋ, ਹਜ਼ਾਰ ਹਜ਼ਾਰ ਵਾਲੇ ਸੂਟ 350 ਚ। ਚੱਕੋ ਚੱਕੋ ਚੱਕੋ, ਭਰ ਲਓ ਝੋਲਾ। ਉਧਰ ਦੇਖੋ, ਆਹ ਦੇਖੋ, ਝੋਲੇ ਭਰ ਰਹੇ ਸਾਰਿਆਂ ਨੇ, ਤੁਸੀਂ ਵੀ ਲੈ ਜਾਓ।
ਇੱਕ ਤੋਂ ਇੱਕ ਡਿਜ਼ਾਈਨ, ਇੱਕ ਤੋਂ ਇੱਕ ਧਮਾਕਾ ਹੋਣ ਜਾ ਰਿਹਾ। ਲੋ ਜੀ, ਆਹ ਲੋ ਭਾਜੀ ਪੀਸ, ਆਹ ਦੇਖੋ, ਇਹਨੂੰ ਕਹਿੰਦਾ ਕੁਆਲਿਟੀ।
ਹਾਂਜੀ,
ਆ ਦੇਖੋ 12 1200 ਦਾ ਸੂਟ, ਆਹ ਚੱਕੋ 4-400 ਰੁਪਏ। ਆਹ ਲੋ ਜੀ,
ਲਓ, ਬਾਜ਼ਾਰ 'ਚ 1200 ਦਾ ਇੱਕ, ਇੱਥੇ 1200 ਦੇ ਤਿੰਨ।
ਆਹ ਲੋ ਚੱਕੋ ਜੀ, ਆ ਲਓ ਜੀ ਬੰਡਲ,
ਆ ਲਓ, ਚੱਕੋ 400 ਚ, ਚੱਕੋ 400 ਚ, 4-400 ਚ ਕਰਦੇ, 4-400।
ਆ ਚੱਕੋ 400,
ਆ ਲਓ, ਪਸੰਦ ਕਰੋ, ਕੱਢੋ ਕੱਢੋ ਕੱਢੋ।
ਜਿੰਨਾ ਮਰਜ਼ੀ ਕੱਪੜਾ ਲਓ ਜੀ। ਆਹ ਦੇਖੋ ਕੁਆਲਿਟੀਆਂ, ਬ੍ਰਾਂਡ ਲੈਸਾਂ ਲੱਗੇ, ਹੈਂਡ ਵਰਕ ਵਾਲੇ ਸੂਟ 4-400 ਰੁਪਏ।
ਦੇਖੋ ਨਵਾਂ ਮਾਲ, ਨਵਾਂ ਮਾਲ, ਸੋਨੇ ਵਰਗਾ ਮਾਲ ਫ੍ਰੀ ਦੇ ਪਾ। 4-400 ਚ ਕਰਦੇ 12-1200 ਵਾਲੇ ਸੂਟ।
ਆ ਲਓ ਜੈਪੁਰ ਦਾ ਸੂਟ 350 ਰੁਪਏ ਭਾਜੀ, ਜਿਹੜਾ ਮਰਜ਼ੀ ਚੱਕ ਲਓ।
ਦੇਖੋ ਕੋਈ 700 ਕੋਈ 800 ਨਹੀਂ, 350 ਚ ਜੈਪੁਰੀ ਸੂਟ 350 ਚ।
ਜੈਪੁਰ ਦੇ ਸੂਟ ਭਾਜੀ ਆ ਲਓ 350 ਰੁਪਏ ਚ, ਜਿੰਨਾ ਮਰਜ਼ੀ ਕੱਪੜਾ ਲਓ 350 ਰੁਪਏ ਚ। ਬਾਬੇ ਦੀ ਬੰਦ ਹੋਣ ਜਾ ਰਹੀ ਹੈ, ਵੱਡੇ ਫੇਰੇ ਕਰਨ ਜਾ ਰਹੀ ਹੈ। ਲਓ ਜੀ 350 ਰੁਪਏ ਚ ਜੀ। ਆਹ ਦੇਖੋ ਮਸਲੀਨ, ਉਹ ਸੂਟ ਦੇਖੋ, ਮੈਂ ਕਿਹਾ ਬੱਲੇ ਬੱਲੇ ਕਰਾਤੀ ਆ।
ਹਾਂਜੀ,
ਲਓ ਸੁਪਰ ਤੋਂ ਉੱਪਰ ਦੇ ਆਰਟੀਕਲ ਆ ਲਓ ਜੀ। ਆਹ ਚੱਕੋ ਭਾਜੀ 300 ਦਾ 95 ਰੁਪਏ ਕਰਤਾ ਜੀ।
ਰੇਟ ਦੱਸੋ ਰੇਟ। ਆਹ ਦੇਖੋ 395 ਚ ਦੇਣ ਲੈਣ ਲਈ ਕੱਪੜਾ ਲੈਣਾ, ਰੱਖੜੀ ਲਈ ਕਰਨਾ, ਵਿਆਹ ਸ਼ਾਦੀ ਲੈਣਾ, ਚੱਕ ਲਓ 395 ਚ।
ਆਹ ਲਓ ਜੀ 395 ਰੁਪਏ ਚ ਜੀ। ਇੱਕ ਤੋਂ ਇੱਕ ਡਿਜ਼ਾਈਨ, ਇੱਕ ਤੋਂ ਇੱਕ ਧਮਾਕਾ, ਮਸਲੀਨ ਦਾ ਹੈਵੀ ਸੂਟ ਔਰ ਗੈਂਜ਼ਾ ਦੇ ਦੁਪੱਟੇ ਨਾਲ।
ਹਾਂਜੀ,
ਆਹ ਦੇਖੋ ਚੱਕੋ 500 ਰੁਪਏ।
ਦੇਖੋ 12 14 16 ਸੂਟ 500 ਦੇ ਵਿੱਚ, 5-500 ਚ ਕਰਦੇ, 5-500 ਚ।
ਆਹ ਲਓ ਜੀ 5-500 ਰੁਪਏ। ਆਹ ਲਓ ਜੀ ਜਿੰਨਾ ਮਰਜ਼ੀ ਕੱਪੜਾ ਲਓ ਜੀ। ਆਹ ਲਓ ਜੀ ਕੈਟਲੋਗ ਵਾਲੇ ਸੂਟ 400 ਰੁਪਏ ਲੈ ਜਾਓ ਜੀ।
ਦੇਖੋ 1200 ਵਾਲਾ ਸੂਟ, 1200 ਵਾਲਾ ਸੂਟ 400 ਚ, 400 ਦੇ ਵਿੱਚ, 400 ਦੇ ਵਿੱਚ ਕਰਤਾ।
ਆਹ ਚੱਕੋ 400 ਰੁਪਏ, 400 ਰੁਪਏ ਜੀ। ਆਹ ਲਓ 400 ਰੁਪਏ ਜੀ। ਚੱਕੋ ਜੀ 400 ਰੁਪਏ ਲੈ ਜਾਓ ਬਾਬੇ ਦੀ ਹੱਟੀ ਤੋਂ। ਇੱਕ ਤੋਂ ਇੱਕ ਧਮਾਕਾ, ਇੱਕ ਤੋਂ ਇੱਕ ਪੀਸ, ਨਵੇਂ ਤੋਂ ਨਵਾਂ ਡਿਜ਼ਾਈਨ। ਆਹ ਦੇਖੋ ਪੀਸ ਆ ਗਏ ਜੀ ਨਜ਼ਾਰੇਦਾਰ।
ਹਾਂਜੀ,
ਆਹ ਲਓ ਪਿਓਰ ਹੈਵੀ ਕਾਟਨ ਦੇ ਸੂਟ, ਸੀਕਵੈਂਸ ਵਰਕ ਨਾਲ ਚੁੰਨੀਆਂ ਫੁੱਲ ਪਿਓਰ ਦੀਆਂ, ਰੰਗ ਕਲਰ ਬੜੇ। 1095 ਦਾ ਸੂਟ ਚੱਕੋ 500 ਰੁਪਏ,
ਦੇਖੋ ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ ਬਹੁਤ ਵੱਡੇ ਫੇਰੇ ਬਾਬੇ ਦੀ ਹੱਟੀ ਨੇ ਕਰਨੇ ਆ।
5-500 ਰੁਪਏ,
4 ਦਿਨ ਦੇ ਵਿੱਚ ਕਰੋੜਾਂ ਦਾ ਕੱਪੜਾ ਫ੍ਰੀ ਦੇ ਭਾਅ ਦੇ ਦੇਣਾ।
5-500 ਰੁਪਏ। 4 ਦਿਨ ਵੱਡਾ ਫਾਇਦਾ, ਐਦਾਂ ਦਾ ਬ੍ਰਾਂਡਡ ਪੀਸ 500 ਚ ਲੈ ਜਾਓ।
ਲਓ ਆਹ ਦੇਖੋ, ਦੇਣ ਲੈਣ ਲਈ ਲੈਣਾ ਤੁਸੀਂ, ਦਾਜਵਰੀ ਬਣਾਉਣੀ ਤੁਸੀਂ ਤਾਂ ਲੈ ਜਾਓ, ਇਹ ਰੇਟ ਨਹੀਂ ਮਿਲਣੇ ਮੁੜ ਕੇ।
ਪੂਰੀ ਦੁਕਾਨ ਖਾਲੀ ਕਰ ਰਹੇ ਆ 5-500। ਇੱਕ ਤੋਂ ਇੱਕ ਧਮਾਕਾ, ਇੱਕ ਤੋਂ ਇੱਕ ਸੁਪਰ ਹਿੱਟ ਸੂਟ।
ਬਾਬੇ ਦੀ ਹੱਟੀ ਹੋਣ ਲੱਗੀ ਬੰਦ, ਸਾਰਾ ਹੀ ਸਟਾਕ ਫ੍ਰੀ ਦੇ ਭਾਅ।
750 ਦਾ ਆਲ ਓਵਰ, ਇੱਥੇ ਦੁਪੱਟੇ ਦੇ ਨਾਲ। ਆ ਲਓ 5 ਮੀਟਰ ਸੂਟ, ਇਹਨੂੰ ਕਹਿੰਦਾ ਡਿਜੀਟਲ ਦੁਪੱਟੇ ਮਸਲੀਨ ਦੇ, ਆਲ ਓਵਰ ਸੂਟ ਨਾਲ ਡਿਜੀਟਲ ਦੁਪੱਟੇ। ਸੂਟ ਜਿੰਨਾ ਮਰਜ਼ੀ 750 ਦਾ ਸੂਟ 400 ਰੁਪਏ।
ਆਹ ਦੇਖੋ ਕੁੜੀਆਂ ਚਿੜੀਆਂ ਵਾਲੇ ਸੂਟ, ਬੁਟੀਕ ਵਾਲੇ ਪੀਸ 4-400 ਚ ਕਰਤੇ, 4-400 ਚ ਕਰਤੇ।
ਆਹ ਚੱਕੋ ਪ੍ਰਿੰਟ ਦੇਖੋ, ਪ੍ਰਿੰਟ ਦੇਖੋ ਭਾਜੀ, ਪ੍ਰਿੰਟ। ਆ ਲਓ ਭਾਜੀ ਪ੍ਰਿੰਟ, ਸੁਪਰ ਤੋਂ ਉੱਪਰ ਦੇ ਆਰਟੀਕਲ ਆ ਦੇਖੋ, ਸੀਕਵੈਂਸ ਦਾ ਕੰਮ, 1195 ਦਾ ਸੂਟ। ਆਹ ਚੱਕੋ 5-500 ਰੁਪਏ ਕਰਤਾ ਜੇ,
ਅੱਛਾ, 1195 ਵਾਲੇ ਸੂਟ ਵੀ 5-500 ਚ।
5-500 ਰੁਪਏ ਚ। ਇਹ ਲਓ ਸੋਨਾ ਚਾਂਦੀ ਭਾਜੀ, ਸੋਨਾ ਚਾਂਦੀ ਦਾ ਬ੍ਰਾਂਡਡ ਪੀਸ ਆ ਲਓ, ਆਹ ਦੇਖੋ ਪੀਸ, ਸੋਨਾ ਚਾਂਦੀ ਦਾ ਸੂਟ ਦੁਪੱਟਾ।
ਹਾਂਜੀ,
ਆ ਲੋ, ਨਾ 1200 ਨਾ 1100, ਇਹ ਲੋ 500 ਰੁਪਏ।
ਲੋ ਸੋਨਾ ਚਾਂਦੀ ਕਹਿੰਦੇ 1000 1000 1100 ਚ, ਪਰ ਬਾਬੇ ਦੀ ਹੱਟੀ ਦੇ 500 ਚ। ਸੋਨਾ ਚਾਂਦੀ 500 ਚ ਲੈ ਜਾਓ ਜੀ, 500 ਦੇ ਵਿੱਚ।
ਅੱਜ ਦਾ ਡਿਜ਼ਾਈਨ ਦਿਖਾਈਆਂ, ਆਹ ਦੇਖ ਡਿਜ਼ਾਈਨ ਬਾਈ, ਮੇਰੀਆਂ ਭੈਣਾਂ ਵਾਸਤੇ ਸਪੈਸ਼ਲ ਸੂਟ।
ਹਾਂਜੀ,
ਪ੍ਰਿੰਟ ਦੇਖ ਲੈ, ਦੁਪੱਟਾ ਦੇਖ ਲੈ ਨਾਲ। ਬਾਜ਼ਾਰ 'ਚ ਇਹੀ ਸੂਟ 800 1000। ਆਹ ਦੁਪੱਟਾ ਨਾਲ ਡਿਜ਼ਾਈਨ ਹੋਰ ਵੀ ਮਿਲ ਜਾਣਗੇ, ਜਿਹੜਾ ਮਰਜ਼ੀ ਸੂਟ ਲਓ 333 ਰੁਪਏ।
ਮਤਲਬ 1000 ਦੇ ਤਿੰਨ ਸੂਟ ਕਰਦੇ ਹੋ।
1000 ਦੇ ਤਿੰਨ ਕਰਦੇ। ਆ ਲਓ,
ਓਏ ਹੋਏ ਹੋਏ, ਆਹ ਦੇਖੋ 1000 ਦੇ ਤਿੰਨ ਸੂਟ, 333 ਰੁਪਏ ਦਾ ਸੂਟ ਕਰਤਾ, ਜਿਹੜਾ ਮਰਜ਼ੀ ਲੈ ਜਾਓ। ਦੇਖੋ
ਇੱਧਰ ਦੇਖੋ, ਇੱਧਰ ਭਾਜੀ ਚੀਜ਼ਾਂ ਦੇਖੋ,
ਬੋਲ ਬੋਲ ਦੇ ਬੱਚੇ, ਚੱਕੋ 1000 ਦੇ ਤਿੰਨ।
333 ਰੁਪਏ ਦੇ ਸੂਟ ਲਓ, 1000 ਰੁਪਏ ਦੇ ਤਿੰਨ ਸੂਟ ਕਰਤੇ ਤਿੰਨ।
ਆਹ ਦੇਖੋ 333 ਦੇ ਵਿੱਚ ਕਰਤੇ ਸੂਟ।
ਆ ਲਓ ਜੀ, ਜਿੰਨਾ ਮਰਜ਼ੀ ਕੱਪੜਾ ਲਓ ਭਾਜੀ, ਜਿੰਨਾ ਮਰਜ਼ੀ।
ਆਹ ਚੈੱਕ ਕਰ ਲਓ ਸੂਟ, ਆਹ ਦੇਖੋ 1000, 1100, 1200, ਪਰ ਇੱਥੇ 1000 ਦੇ ਤਿੰਨ, 333 ਰੁਪਏ ਚ।
ਐਦਾਂ ਦੇ ਸੈਲੀਬ੍ਰਿਟੀ ਸੂਟ ਵੀ 333 ਰੁਪਏ। ਕੱਲਾ ਕੱਲਾ ਸੂਟ ਲੈ ਜਾਓ, ਕੱਲਾ ਕੱਲਾ ਸੂਟ ਕੋਰੀਅਰ ਵੀ ਹੋ ਜਾਊਗਾ। ਆ ਲਓ, ਬ੍ਰਾਂਡ ਆ ਗਿਆ, ਬ੍ਰਾਂਡ ਫਰੈਸ਼ ਚੀਜ਼ਾਂ ਭਾਜੀ।
ਹਾਂਜੀ ਹਾਂਜੀ,
ਦੁਕਾਨ ਬੰਦ ਕਰ ਰਿਹਾ। ਦੇਖੋ ਪੀਸ, ਆਹ ਦੇਖੋ ਚੀਜ਼ਾਂ,
ਇਹ
ਇੱਧਰ ਦੇਖੋ ਸੂਟ, ਆਹ ਦੇਖੋ ਦੁਪੱਟਾ ਭਾਜੀ 895 ਦਾ, ਚੱਕੋ 400, ਚੱਕੋ 400।
ਰੇਟ ਕੀ ਆ? ਲਓ 4 400 ਚ, 8 895 400, ਚੱਕੋ 4 400।
ਆ ਲਓ, ਆ ਲਓ, ਚੱਕੋ 400, 400 ਭਾਜੀ 400। ਆਹ ਦੇਖੋ ਇੱਕ ਤੇ
ਉਹ ਰੋਜ਼ ਹੀ ਕਹਿੰਦੇ ਬਾਬੇ ਦੀ ਹੱਟੀ ਬੰਦ ਹੋ ਚੱਲੀ, ਜਿਹੜੀ ਬਣਦੀ ਉਹ ਵੀ ਦਿਖਾ ਰਹੇ ਹੋ ਸਾਨੂੰ।
ਆਹ ਕੱਪੜਾ ਵੇਚ ਲਈਏ, ਫਿਰ ਆਪਾਂ ਦੁਕਾਨੇ ਚੱਲਦੇ ਆਂ।
ਹਾਂ, ਜਿਹੜੀ ਨਵੀਂ ਦੁਕਾਨ ਬਣਦੀ ਉਹ ਵੀ ਦਿਖਾਵਾਂਗੇ ਸਾਨੂੰ।
ਪਹਿਲਾਂ ਚੱਲੀਏ, ਉਹ ਵੀ ਦਿਖਾਣੇ ਆ। ਆ ਲਓ,
ਕਿਤੇ ਝੂਠ ਨਹੀਂ ਬੋਲਦੇ ਵੀ ਬੰਦ ਹੋ ਜੂ, ਬੰਦ ਹੋ, ਸੱਚੀ ਬੰਦ ਹੋਣ ਲੱਗੀ ਆ।
ਅੱਜ ਦਾ ਪਿਓਰ ਕਰਾਚੀ ਵਰਕ ਦੇ ਕਾਟਨ ਦੇ ਸੂਟ ਆ ਲਓ 4-400 ਰੁਪਏ। ਆਹ ਦੇਖੋ ਪੀਸ ਇੱਕ ਤੋਂ ਇੱਕ ਆ ਗਏ ਜੀ, ਕੱਪੜਾ ਪਿਓਰ ਕਾਟਨ ਬ੍ਰਾਂਡ ਦਾ 4-400 ਰੁਪਏ।
ਹਾਂਜੀ,
ਆ ਲਓ 4-400 ਰੁਪਏ, ਲਫਾਫੇ ਭਰ ਲਓ, ਥੈਲੇ ਭਰ ਲਓ, 4-400 ਰੁਪਏ।
ਸੋ ਆਹ ਦੇਖੋ, ਚਾਹੇ ਤੁਸੀਂ ਦੁਕਾਨਦਾਰ ਹੋ, ਰੀਸੇਲਰ ਹੋ, ਨਵਾਂ ਕੰਮ ਸ਼ੁਰੂ ਕਰਨਾ, ਜਿਹੜਾ ਬਾਜ਼ਾਰ 'ਚ 30,000 ਦਾ ਕੱਪੜਾ ਬਾਬੇ ਦੀ ਹੱਟੀ ਤੋਂ 10,000 'ਚ ਲੈ ਜਾਓ।
ਜ਼ਿਲ੍ਹਾ ਜਲੰਧਰ, Jamsher Khas, ਬਾਬੇ ਦੇ ਆਇਓ। ਵੀਰ ਸ਼ੁੱਕਰ ਸ਼ਨੀ ਐਤ ਐਂਡ ਹੋਣ ਜਾ ਰਿਹਾ ਦੁਕਾਨ ਤੇ। ਆਪਾਂ ਚੱਲਦੇ ਹਾਂ, ਤੁਹਾਨੂੰ ਦੁਕਾਨ ਦਿਖਾਉਂਦੇ ਹਾਂ ਕਿੰਨੀ ਕੁ ਰਹਿ ਗਈ, ਕਿੰਨੀ ਤਿਆਰ ਹੋਣੀ ਹੈ। ਆਜੋ ਅੱਗੇ ਦਿਖਾਉਂਦੇ ਹਾਂ ਦੁਕਾਨ ਤੇ, ਜਿਹਨੇ ਲੈਣਾ ਕੱਪੜਾ ਦੁਕਾਨੇ ਆਜੋ।
ਚਲੋ ਜੀ, ਆਹ ਦੇਖੋ ਬਣ ਰਹੀ ਬਾਬੇ ਦੀ ਹੱਟੀ। ਓਏ ਇਹ ਤਾਂ ਦੱਸ ਦਿਓ ਹੁਣ ਕੰਮ ਰਹਿ ਕਿੰਨਾ ਗਿਆ ਇੱਥੇ ਆਪਣੇ।
ਭਾਜੀ ਆਹ ਤੁਹਾਡੇ ਸਾਹਮਣੇ ਤਿਆਰ ਕਰਾਤੀ ਹੈ,
ਹਾਂਜੀ
ਧੱਕ ਪਾਤੀ ਹੈ ਭਾਜੀ, ਆਹ ਦੇਖ ਲਓ ਪੂਰੀ ਰੈਡੀ ਹੋ ਗਈ ਜੇ, ਠੀਕ ਹੈ ਨਾ।
ਹਾਂਜੀ,
ਸਿਰਫ ਟੱਚਿੰਗ ਪਚਿੰਗ ਦਾ ਕੰਮ ਰਹਿ ਗਿਆ। ਆਹ ਦੇਖੋ ਹੁਣ ਪੌੜੀਆਂ ਬਣ ਚਲੀਆਂ, ਨਿੱਕਾ ਜਿਹਾ ਕੰਮ ਰਹਿ ਗਿਆ ਬਸ। ਇਸ ਤੋਂ ਬਾਅਦ ਆਪਾਂ ਇੱਧਰ ਮਾਰਨੀ ਹੈ ਸ਼ਿਫਟ, ਤੇ ਉੱਥੇ ਲੱਗੀ ਪਈ ਆ ਸੇਲ। ਪੂਰੀ ਦੁਕਾਨ ਆਪਾਂ ਨਾਲ ਨਾਲ ਡੈਮੋ ਦੇ ਭੈਣਾਂ ਭਰਾਵਾਂ ਨੂੰ ਦੱਸੀ ਜਾਂਦੇ ਆ, ਕਿਉਂਕਿ ਭੈਣ ਭਰਾ ਕਰ ਰਹੇ ਇੰਤਜ਼ਾਰ।
ਐਡਾ ਵੱਡਾ ਹਾਲ ਤੇ ਇੱਥੇ ਲੱਗਣੀ ਹੈ ਫਿਰ ਸੇਲਾਂ, ਤੁਹਾਨੂੰ ਪਤਾ ਹੀ ਹੈ।
ਸੋ ਦੇਖੋ, ਪੌੜੀ ਬਣ ਗਈ, ਪੱਥਰ ਲੱਗ ਗਿਆ, ਉੱਪਰ ਲੱਗ ਗਿਆ ਸ਼ੀਸ਼ਾ, ਉਹ ਬਣਦੀ ਤੁਹਾਡੀ ਰਸੋਈ, ਤੁਹਾਨੂੰ ਚਾਹ ਪਾਣੀ ਲਈ ਪੂਰਾ ਪ੍ਰਬੰਧ। ਤੇ ਮਤਲਬ ਦਿਨ ਥੋੜੇ ਹੁਣ ਬਾਬੇ ਦੀ ਹੱਟੀ Jamsher Khas ਆ ਜਾਓ, ਕਰੋੜਾਂ ਦਾ ਕੱਪੜਾ ਲਟਾਉਣਾ ਲਟਾਉਣਾ ਚੱਕ ਕੇ ਲੈ ਜਾਓ,
ਫ੍ਰੀ ਦੇ ਭਾਅ ਦੇਣ ਲੱਗਾ ਭਾਜੀ ਅੱਜ 2-2 ਹਜ਼ਾਰ ਵਾਲੀ ਜੈਕਟ 300-300 ਰੁਪਏ, 2-2 ਹਜ਼ਾਰ ਵਾਲੇ ਗਰਮ ਸੂਟ, ਹਜ਼ਾਰ ਹਜ਼ਾਰ ਵਾਲੇ ਗਰਮ ਸੂਟ 200 ਰੁਪਏ, 300 ਰੁਪਏ।
ਖਾਲੀ ਕਰਨੀ ਆਪਾਂ।
ਭਾਜੀ ਮੋਟਾ ਕਪੜਾ ਵੀ ਸੇਲ ਤੇ ਲਾਤਾ, ਸਰਦੀਆਂ ਤੋਂ ਪਹਿਲਾਂ ਹੀ ਲੈ ਜਾਓ। ਕੋਟਨ ਦੇ ਸੂਟ ਜਿੰਨੇ ਮਰਜ਼ੀ ਲਓ, 150-150 ਰੁਪਏ।
ਕੋਈ ਝੂਠ ਨਹੀਂ ਬੋਲਦੇ, ਕੋਈ ਮੂਰਖ ਨਹੀਂ ਆਉਂਦਾ ਤੁਹਾਡੇ ਸਾਹਮਣੇ।
5-5 ਹਜ਼ਾਰ ਵਾਲੀ ਡਰੈਸ ਵੀ ਹਜ਼ਾਰ ਹਜ਼ਾਰ ਰੁਪਏ ਭਾਜੀ ਲੈ ਜਾਓ।
ਸੋ ਤੁਹਾਡੇ ਸਾਹਮਣੇ ਆ, ਬੱਸ ਅੱਡੇ ਦੇ ਸਾਹਮਣੇ ਆ, ਉਹ ਦੇਖੋ ਬੱਸ ਅੱਡਾ, ਇੱਧਰ ਆ ਕੇ ਬੱਸਾਂ ਖਾਣੀਆਂ, ਇੱਥੋਂ ਉਤਰ ਕੇ ਤੁਸੀਂ ਸਿੱਧਾ ਬਾਬੇ ਦੀ ਹੱਟੀ ਜਾਣਾ। ਚਲੋ ਹੁਣ ਹੋਰ ਕੱਪੜੇ ਦੀ ਵੈਰਾਈਟੀ ਦਿਖਾਓ।
ਆਓ ਤੁਹਾਨੂੰ ਵੈਰਾਈਟੀ ਦਿਖਾਣਾ, ਕੱਲਾ ਕੱਲਾ ਸੂਟ ਲੈ ਜਾਣਾ, ਕਿਉਂਕਿ ਇਹੋ ਜਿਹਾ ਮੌਕਾ ਦੁਬਾਰਾ ਕੋਈ ਨਹੀਂ ਆਣਾ।
ਉਹ ਬਾਬਾ ਜੀ ਕਮਾਈ ਜਾਂਦੇ, ਦੁਕਾਨ ਵੀ ਦਿਖਾ ਦੀ, ਭੁੱਖ ਲੱਗੀ ਆ, ਹੁਣ ਕੋਈ ਖਾ ਪੜਾ ਵੀ ਲਿਓ।
ਕੋਈ ਚੱਕਰ ਨਹੀਂ, ਮੈਕਡੀ ਚੱਲਦੇ ਆ, ਸਾਡਾ ਭਰਾ ਵੀ ਆ ਰਿਹਾ ਨਵੀਂ ਆ। ਇੱਧਰ ਦੇਖੋ ਭਰਾ ਸਾਡਾ ਨਾਲ ਹੈ।
ਆਹ ਦੇਖੋ ਲੁਧਿਆਣੇ ਦਾ ਕਿੰਗ ਆ, ਕਿੰਗ ਕਹਿੰਦਾ ਬਾਬੇ ਦੇ ਨਾਲ ਖੜ ਗਏ ਤੇ ਖੜ ਗਏ ਆ, ਅੜ ਗਏ ਆ ਤੇ ਅੜ ਗਏ ਆ।
ਧੱਕ ਪਾਣ ਜਾ ਰਹੇ ਆ, ਧੱਕ ਪਾਣ ਆਪਾਂ ਪਹਿਲਾਂ ਬਰਗਰ ਖਾ ਲਈਏ, ਧੱਕ ਫੇਰ ਪਾਉਨੇ ਆ।
ਬਾਬਾ ਜੀ ਡਰਾਈਵ ਥਰੂ ਲੈ ਲੈਣਾ ਸੀ ਮੈਂ ਕਹਿੰਦਾ।
ਉਹ ਯਾਰ ਬਹਿ ਕੇ ਖਾਂਦੇ ਆ 10 ਮਿੰਟ, ਸਵੇਰ ਤੋਂ ਸ਼ਾਮ ਤੱਕ ਦੌੜਾਂ ਹੀ ਲੱਗੀਆਂ ਰਹਿੰਦੀਆਂ, ਤੁਹਾਨੂੰ ਪਤਾ ਦੁਕਾਨ ਤਿਆਰ ਕਰਨੀ ਕਿਤੇ ਸੌਖੀ ਆ। ਹੁਣ ਕੰਮ ਚੱਲਦਾ ਪਿਆ, ਮੈਂ ਕਿਹਾ ਨਾਸ਼ਤਾ ਇੱਥੇ ਹੀ ਕਰ ਲੈਂਦੇ ਅੱਜ ਫਿਰ। ਚੱਕ ਦੋ ਜੀ ਫਿਰ ਮੈਕਡੀ।
ਸੁਣਾਓ ਜੀ, ਜਲੰਧਰ ਬਾਬੇ ਦੀ ਹੱਟੀ ਖੁੱਲ ਚੱਲੀ, ਤੁਹਾਨੂੰ ਦਿਖਾਤੀ ਆ। ਕੰਮ ਚੱਲ ਰਿਹਾ ਮਾਰੋ ਮਾਰ, ਉਹ ਵੀ ਦਿਖਾਤਾ। ਆਹ ਦੇਖੋ ਲੋਕਾਂ ਨੇ ਮਾਲ ਕੱਢ ਲਿਆ, ਏਦਾਂ ਹੀ ਝੋਲੇ ਭਰ ਭਰ ਲਈ ਜਾ ਰਹੇ ਲੋਕ, ਕਿਉਂਕਿ ਲੋਕਾਂ ਨੂੰ ਪਤਾ ਫਾਇਦਾ ਹੋਣਾ। ਬਾਬਾ ਜੀ ਹੈਵੀ ਚੀਜ਼ਾਂ ਦਿਖਾਓ, ਵਿਆਹ ਸ਼ਾਦੀਆਂ ਵਾਲੀਆਂ, ਦਾਜ ਬਰੀਆਂ ਵਾਲੀਆਂ।
ਮੈਂ ਕਿਹਾ ਭਾਜੀ ਆਜੋ ਦੇਖੋ, ਇੱਕ ਤੋਂ ਇੱਕ ਸੂਟ, ਐਦਾਂ ਦੇ ਬ੍ਰਾਂਡਡ ਪੀਸ 15-1500 ਵਾਲੇ ਹੈਵੀ ਸੂਟ ਭਾਜੀ ਫ੍ਰੀ ਦੇ ਭਾ।
ਆਹ ਸਾਰਾ ਮਾਲ ਫ੍ਰੀ ਦੇ ਭਾਅ ਦੇ ਦੇਣਾ।
ਆ ਲਓ 15-1500 ਦਾ ਸੂਟ 695 ਰੁਪਏ ਲੈ ਜਾਓ।
ਅੱਛਾ, 695 ਦੇ ਦੇਣਾ ਤੁਸੀਂ।
ਆਹ ਦੇਖੋ ਭਾਜੀ 5-5 6-6 ਹਜ਼ਾਰ ਵਾਲੇ ਹੈਵੀ ਸੂਟ ਭਾਜੀ।
ਹਾਂਜੀ,
ਆਹ ਦੇਖੋ ਪੈਕ ਦੇ ਪੈਕ, ਮੁੱਠੇ ਬੰਡਲਾਂ ਦੇ ਬੰਡਲ ਲੈ ਜਾਓ।
ਆਹ ਦੇਖੋ ਤੁਸੀਂ ਵਿਆਹ ਸ਼ਾਦੀ ਦਾਜ ਵੇਲੇ ਵੈਡਿੰਗ ਸੂਟ ਲੈਣੇ ਆ, ਰੈੱਡ ਸੂਟਾਂ ਦੇ ਉੱਤੇ ਵੀ ਬਹੁਤ ਵੱਡੀਆਂ ਆਫਰਾਂ ਲਾਤੀਆਂ।
ਆਹ ਲਓ ਭਾਜੀ 15-1500 ਰੁਪਏ ਲੈ ਜਾਓ ਭਾਜੀ 1500 2000 ਚ ਦੁਕਾਨ ਹੀ ਖਾਲੀ ਕਰਨੀ ਭਾਜੀ, ਖਾਲੀ।
ਸੋ ਰੈੱਡ ਸੂਟ ਕਿੰਨੇ ਸ਼ੁਰੂ ਹੋ ਜਾਂਦਾ? ਲਓ ਆਹ ਦੇਖੋ 5-5 ਹਜ਼ਾਰ ਵਾਲੇ ਵੈਡਿੰਗ ਸੂਟ 15-1500 ਦੇ ਵਿੱਚ, ਐਡੇ ਵੱਡੇ ਫਾਇਦੇ ਨਹੀਂ ਹੋਣੇ ਹੋਰ ਕਿਸੇ ਤੋਂ।
ਆਹ ਦੇਖੋ ਹੈਂਡਵਰਕ ਵਾਲੇ ਜਿਹੜੇ 5-5 ਹਜ਼ਾਰ ਨੂੰ ਸੂਟ ਹੈਵੀ ਮਿਲਦੇ ਆ, ਐਦਾਂ ਦੇ ਸੂਟ, ਐਦਾਂ ਦੇ ਦੁਪੱਟੇ ਫੁੱਲ ਪਿਓਰ ਕਰੇਬ ਨਾਲ।
ਹਾਂਜੀ
ਦੁਕਾਨ 'ਚ ਮਾਲ ਭਾਜੀ ਬਹੁਤ ਹੈ, ਖਾਲੀ ਕਰਨੇ ਆ। ਬੰਡਲ ਦੇਖੋ, ਇੱਧਰ ਦੇਖੋ ਭਾਜੀ, ਆ ਲਓ, ਆਹ ਦੇਖੋ ਪਾਰਸਲ, ਆਹ ਦੇਖੋ ਚੀਜ਼ਾਂ, ਆਹ ਦੇਖੋ ਪੈਕ ਮੁੱਠੇ, ਇੱਕ ਤੋਂ ਇੱਕ ਪੂਰੀ ਦੁਕਾਨ ਖਾਲੀ ਕਰ ਰਹੇ ਆ।
ਹਾਂਜੀ ਹਾਂਜੀ।
ਕੋਈ ਚੱਕ ਲਓ ਭਾਜੀ 1500 ਰੁਪਏ, 5-5 ਹਜ਼ਾਰ ਵਾਲੇ ਸੂਟ ਲੱਗ ਗਏ ਨੇ। ਜਲਦੀ ਆ ਜਾਓ ਬਾਬੇ ਦੀ ਹੱਟੀ ਤੇ ਜੀ।
ਸੋ ਦੇਖੋ 4 ਦਿਨ 5 ਦਿਨ ਨੋਟ ਕਰ ਲਿਓ, ਬੁੱਧਵਾਰ, ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ, ਬਹੁਤ ਵੱਡਾ ਫਾਇਦਾ ਹੋਣਾ। ਰੱਖੜੀ ਲਈ ਸ਼ਾਪਿੰਗ ਕਰਨੀ ਆ ਤੁਸੀਂ, ਤੀਆਂ ਦੇ ਤਿਉਹਾਰ ਲਈ ਸ਼ਾਪਿੰਗ ਕਰਨੀ ਆ, ਵਿਆਹ ਸ਼ਾਦੀ ਦਾਜ ਦਾ, ਤੁਸੀਂ ਦੁਕਾਨਦਾਰ ਹੋ, ਰੀਸੇਲਰ ਹੋ, ਫੇਰੀ ਲੈ ਕੱਪੜਾ ਵੇਚਦੇ ਹੋ, ਸਾਰਿਆਂ ਦੇ ਵੱਡੇ ਫਾਇਦੇ ਬਾਬੇ ਦੀ ਹੱਟੀ ਨੇ ਕਰਨੇ।
2200-2200 ਵਾਲਾ ਸੂਟ 900 900 ਰੁਪਏ ਕਰਤਾ।
ਸੋ ਆ ਜਾਓ।
ਜੈਪੁਰ ਦਾ 2200 2200 ਵਾਲਾ ਸੂਟ 900 ਰੁਪਏ।
ਆਹ ਦੇਖੋ, ਇਦਾਂ ਦਾ ਬੁਲਬੁਲ ਦਾ ਬੱਚਾ 2200 2500 ਚ ਮਿਲਦਾ ਬਾਜ਼ਾਰ 'ਚ, ਇੱਥੇ 800-900 ਚ।
ਆਹ ਦੇਖੋ 900 ਰੁਪਏ ਚ ਬ੍ਰਾਂਡ ਕਰਤੇ ਆ, ਬ੍ਰਾਂਡ ਖੋਲਤੇ ਆ, ਦੁਕਾਨ ਖਾਲੀ ਕਰਨੀ ਹੈ, ਲੈ ਜਾਓ ਭਾਈ ਜਲਦੀ ਜਲਦੀ। ਤੁਹਾਡੀ ਸਪੋਰਟ ਬਿਨਾ ਅਸੀਂ ਕੁਛ ਨਹੀਂ, ਤਾਂ ਤੁਹਾਡੀ ਸਪੋਰਟ ਕਰਕੇ ਦੁਕਾਨ ਖੋਲੀ ਹੈ। ਜਲਦੀ ਹੋ ਜਾਓ ਤਿਆਰ, ਵੀਰ ਸ਼ੁੱਕਰ ਸ਼ਨੀ ਐਤ, ਬਹੁਤ ਵੱਡਾ ਫਾਇਦਾ ਬਾਬੇ ਰੇਟ ਤੇ ਆ ਜਾਓ। ਸਤਿ ਸ਼੍ਰੀ ਅਕਾਲ।
ਨੰਬਰ ਸਕਰੀਨ ਤੇ ਆ, ਕੋਈ ਵੀ ਗੱਲ ਕਰਨੀ ਆ, ਚਾਹੇ ਤੁਸੀਂ ਆਨਲਾਈਨ ਕੱਪੜਾ ਮੰਗਾਉਣਾ, ਇਹ ਤੇ ਫੋਨ ਕਰ ਸਕਦੇ ਆ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv, Jamsher Khas.